ਮੈਂ ਆਪਣੀ ਇੰਟਰੋਡਕਸ਼ਨ ਪਹਿਲਾਂ ਦੇ ਦਿੱਤੀ ਹੈ। ਸਭ ਤੋਂ ਪਹਿਲਾਂ ਮੈਂ ਇਹ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਵੀ ਤੁਸੀਂ ਸਾਰੇ ਪੰਜਾਬੀ ਮਾਂ ਬੋਲੀ ਦੇ ਰਾਖੇ ਜੇ। ਤੁਸੀਂ ਕਦੇ ਇਹ ਵੇਖਿਆ ਵੀ ਪੰਜਾਬੀ ਜਿਹੜੀਆਂ ਪੰਜਾਬੀ ਟੀਚਰਾਂ ਦੀਆਂ ਕਿੰਨੀਆਂ ਪੋਸਟਾਂ ਖਾਲੀ ਆ? ਸਾਡੇ ਖੁਦ ਦੇ ਸਕੂਲ ਦੇ ਵਿੱਚ ਦੋ ਪੰਜਾਬੀ ਟੀਚਰਾਂ ਦੀਆਂ ਪੋਸਟਾਂ ਖਾਲੀ।
ਕਿਰਪਾ ਕਰਕੇ ਮੁੱਦੇ ਤੇ ਬੋਲੋ ਜੀ।
ਮੁੱਦਾ ਇਹੋ ਹੀ ਆ ਜੀ ਵੀ ਜਿਹੜੇ ਸਰਕਾਰੀ ਟੀਚਰਾਂ ਦੀਆਂ ਪੋਸਟਾਂ ਆ ਖਾਲੀ ਪਈਆਂ, ਉਹਨਾਂ ਨੂੰ ਭਰਿਆ ਜਾਵੇ। ਤੁਸੀਂ ਵਾਜਾ ਵਜਾਉਂਦੇ ਜੇ ਵੀ ਇੰਨੇ ਟੀਚਰ ਭਰਤੀ ਕਰਦੇ ਆ, ਤੇ ਉਹ ਜਿੰਨੇ ਰਿਟਾਇਰ ਹੋਏ ਉਹ ਵੀ ਤਾਂ ਦੇਖੋ।
ਜਿਹੜੇ ਮੁੱਦੇ ਦਿੱਤੇ ਗਏ ਹਨ, ਕਿਰਪਾ ਕਰਕੇ ਉਹਨਾਂ ਤੇ ਆਪਣੀ ਚਰਚਾ ਕੀਤੀ ਜਾਵੇ।
ਜੀ ਇਹ ਮੁੱਦਾ ਆ, ਵੇਖੋ ਤੁਸੀਂ ਆਖਿਆ ਇਹਦੇ ਵਿੱਚ ਜਿਹੜਾ ਵਾ- ਮੈਂ ਆਪਣੇ ਹਲਕੇ ਦੀ ਵਿਕਾਸ ਦੀ ਗੱਲ ਕਰ ਰਿਹਾ ਹਾਂ ਵੀ ਜਦੋਂ ਟੀਚਰਾਂ ਦੀਆਂ ਪੋਸਟਾਂ ਖਾਲੀ ਆ ਤੇ ਸਾਰੇ ਆਪਣਾ ਹਸਪੀਟਲ 'ਚ ਹੀ
ਕਿਰਪਾ ਕਰਕੇ ਜਿਹੜਾ ਮੁੱਦਾ ਦਿੱਤਾ ਗਿਆ ਉਸ ਤੇ ਉਸੇ ਦੀ ਚਰਚਾ ਕੀਤੀ ਜਾਵੇ।
ਓਏ ਉਹਦੇ 'ਚ ਹੀ ਬੋਲਣ ਨੇ, ਤੁਸੀਂ ਗੱਲ ਸਮਝੋ ਸਹੀ ਪੂਰੀ ਵੀ ਜਦੋਂ ਟੀਚਰਾਂ ਦੀਆਂ ਪੋਸਟਾਂ ਖਾਲੀ ਆ ਤੇ ਸਿੱਖਿਆ ਕਿੱਥੋਂ ਹੋਣੀ ਆ? ਤੇ ਜੇ
ਸਾਰੇ ਆਪੋ ਆਪਣੀ ਚੇਅਰਸ ਤੇ ਬੈਠੇ ਰਹਿਣ।
ਉਹ ਮੁੱਦੇ ਤੇ ਬੋਲੋ ਸਾਹਿਬ, ਮੁੱਦੇ ਤੇ ਜੀ।
ਮੁੱਦੇ ਦੀ ਗੱਲ ਤੇ ਸੁਣ ਲਓ ਤੁਸੀਂ।
ਮੁੱਦੇ ਤੇ ਕਨਸੈਂਟਰੇਟ ਕਰੋ ਤੁਸੀਂ।
ਤੁਸੀਂ ਗੱਲ ਸੁਣ ਕੇ ਰਾਜੀ।
ਮੈਂ ਇੱਕ ਵਾਰ ਮੁੱਦੇ ਰਿਪੀਟ ਕਰ ਦਿੰਨਾ।
ਹਾਂਜੀ,
ਸੰਵਿਧਾਨਕ ਭਾਵਨਾ ਨੂੰ ਉਤਸ਼ਾਹਤ ਕਰਨਾ,
ਅਸੀਂ ਸੁਣ ਹੀ ਰਹੇ ਹਾਂ ਜੀ। ਉਹ ਸੱਤਰ ਸਾਲ ਤੁਹਾਡੀਆਂ ਹੀ ਸੁਣੀਆਂ ਨੇ ਅਸੀਂ, ਸੱਤਰ
ਸੁਣ ਲੈਂਦਾ।
ਲੋਕਤੰਤਰ ਨੂੰ ਮਜ਼ਬੂਤ ਕਰਨਾ,
ਸਾਲ ਤੁਹਾਡੀਆਂ ਹੀ ਗੱਲਾਂ ਸੁਣੀਆਂ ਨੇ, ਕੋਈ ਕੰਮ ਨਹੀਂ ਦੇਖਿਆ ਤੁਸੀਂ। ਸੜਕਾਂ ਨਾਲੀਆਂ 'ਚ ਰੁੱਝੇ ਰਹਿ ਗਏ।
ਵਿਧਾਨ ਸਭਾ ਹਲਕਿਆਂ ਵਿੱਚ ਵਿਕਾਸ ਅਤੇ ਕਾਨੂੰਨ ਵਿਵਸਥਾ ਨਾਲ ਸੰਬੰਧਿਤ ਮਾਮਲਿਆਂ ਬਾਰੇ ਵਿਚਾਰ ਵਟਾਂਦਰਾ ਕਰਨਾ।
ਜੇ ਸਰ ਸਿੱਖਿਆ ਮਜ਼ਬੂਤ ਹੋਊਗੀ, ਲੋਕਤੰਤਰ ਵੀ।
ਸਾਰੇ ਆਪੋ ਆਪਣੀ ਚੇਅਰਸ ਤੇ।
ਸਪੀਕਰ।